ਸਾਰੀਆਂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ ਦੋਸਤੋ, ਅੱਜ ਖੜੇ ਆ ਜੀ ਪਿੰਡ ਫੂਲ ਤੇ ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਸੋਹਣੇ ਕੱਦ ਕਾਠ ਵਾਲੀ, ਚੰਗੇ ਵਜਨ ਵਾਲੀ ਆਪਾਂ ਗਾਂ ਦਿਖਾ ਰਹੇ ਹਾਂ ਤੇ ਸੁਬਾਹ ਸੂਈ ਹੈ ਤੇ ਮਗਰ ਕੀ ਆ ਬੱਚਾ, ਇਹਦੀ ਡਿਟੇਲ ਤਾਂ ਆਪਾਂ ਪਾਈ ਅੰਕਲ ਤੋਂ ਲਵਾਂਗੇ, ਬਲਜਿੰਦਰ ਸਿੰਘ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ। ਤੋਰੋ ਜੀ ਮਾੜਾ ਜਿਹਾ। ਤੇ ਵਜਨ ਕੰਨੂਗਾ ਮਿੱਤਰੋ, ਕੱਦ ਕਾਠ ਕੰਨੂਗਾ ਸੋਹਣਾ ਤੇ ਬਹੁਤ ਸੋਹਣਾ ਹਵਾਨਾ ਬਣਾਇਆ ਵਾ, ਚੰਗਾ ਮੋਟਾ ਥਣ ਆ। ਪੂਰੀ ਜਿਹੜੀ ਗੱਲਬਾਤ ਕਰਾਂਗੇ। ਬਸ ਬਣ ਇੱਥੇ ਬੰਨਣੀ ਆ?
ਬੰਦ ਨੇ।
ਨਹੀਂ, ਮੈਂ ਤਾਂ ਕਹਿੰਦਾ ਅੰਦਰ ਹੀ ਲੈ ਜਾਓ ਬਸ, ਕੋਈ ਨਹੀਂ।
ਕੋਈ ਨੀ, ਫੇਰ ਲੈ ਜਾਂਗੇ, ਖੜੀ ਰਹਿੰਦੇ, ਖੜੀ ਰਹਿੰਦੇ ਆਪਾਂ ਗੱਡੀ 'ਚ ਆਪਣੀ, ਆਪਾਂ ਨੂੰ ਕੀ ਕਾਹਲੀ ਹੈ।
ਹਾਂਜੀ, ਠੀਕ ਹੈ, ਕੋਈ ਗੱਲ ਨਹੀਂ। ਤੇ ਥਣਾਂ ਦੀ ਬਣਤਰ ਮਿੱਤਰੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਚੰਗੀ ਤੇ ਸਰੀਰ ਪੱਖੋਂ ਵੀ ਸੋਹਣੀ ਹੈ।
ਉਹ ਚੱਕ ਦੇ
ਤੇ ਕਰਦੇ ਹਾਂ ਗੱਲਬਾਤ, ਪੂਰੀ ਡਿਟੇਲ ਲੈਣੇ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਹਾਂਜੀ ਵਧੀਆ।
ਠੀਕ ਹੈ ਸਿਹਤਾਂ? ਇਹ ਆਪਾਂ ਗਾਂ ਦੀ ਗੱਲ ਕਰੀਏ, ਸੂਆ ਕਿਹੜਾ ਹੋਊ ਪਹਿਲਾਂ ਤਾਂ? ਇਹ ਤੀਜੇ ਸੂਆ ਸੂਈ ਆ, ਠੀਕ ਹੈ।
ਇਹ ਜੀ ਤੀਜੇ ਸੂਏ ਹੈ, ਘਰ ਦੀ ਹੈ ਜੀ।
ਕਦੋਂ ਕੁ ਸੂਈ ਆ ਇਹ?
ਇਹ ਸੂਈ ਹੈ ਜੀ ਤੜਕੇ ਚਾਰ ਵਜੇ।
ਤੜਕੇ ਚਾਰ ਵਜੇ ਜੇਰ ਪੈ ਗਈ, ਠੀਕ ਹੈ।
ਹਾਂਜੀ, ਸਭ ਕੁਝ ਪਿਆ, ਵੱਛੀ ਹੈ ਜੀ।
ਮਗਰ ਬੱਚਾ, ਠੀਕ ਹੈ, ਅੰਦਰ ਹੈ ਨਾ, ਚਲੋ ਉਹ ਵੀ ਦਿਖਾ ਦਿਆਂਗੇ।
ਹਾਂਜੀ,
ਤੇ ਕਿੰਨਾ ਕੁ ਦੁੱਧ ਸੀ ਇਹਦਾ ਪਿਛਲੇ ਸੂਏ ਦਾ?
ਇਹਦਾ ਛੱਬੀ ਲੀਟਰ।
ਛੱਬੀ ਲੀਟਰ।
ਹਾਂਜੀ,
ਤੇ ਕੀ ਰੇਟ ਕਰਤਾ ਫਿਰ?
ਪਚਾਨਵੇਂ ਹਜ਼ਾਰ ਹੈ ਜੀ।
ਪਚਾਨਵੇਂ, ਮਾਣ ਤਾਣ ਹੋ ਜੂ, ਠੀਕ ਹੈ।
ਹਾਂਜੀ, ਥੋੜ੍ਹਾ ਮੋਟਾ ਕਰ ਦਾਂਗੇ।
ਤੇ ਫੋਨ ਨੰਬਰ ਜ਼ਿਆਦਾ ਹੈ?
ਆ ਫੋਨ ਆਪਣੇ ਕੋਲ ਕਾਕੇ ਦਾ ਲੈ ਲਓ, ਉਹ ਉਹ ਦੱਸਿਆ ਜੀ ਨੰਬਰ ਦੱਸੀ
ਹਾਂ ਠੀਕ ਹੈ, ਨੰਬਰ
ਆਪਣਾ ਘਰ ਦਾ ਦੇਈਏ ਘਰ
ਹਾਂ
ਉਹਦਾ, ਬੋਨੀ ਦਾ, ਬੋਨੀ ਦਾ
ਵਾਲਾ ਬੋਨੀ ਦਾ ਯਾਦ ਚੰਗਾ ਫੇਰ ਤੁਸੀਂ ਉਠਾ ਦੇਣਾ।
ਚਲੋ ਕੋਈ ਨਹੀਂ, ਉਹ ਮੈਂ ਨੰਬਰ ਬਾਅਦ ਚ ਬੋਲ ਦੂੰ, ਕੋਈ ਗੱਲ ਨਹੀਂ। ਤੇ ਤੁਸੀਂ ਇਹਨੂੰ ਤੋਰ ਕੇ ਦਿਖਾ ਦਿਓ ਇੱਕ ਵਾਰੀ, ਬਸ ਬੰਨ ਦਿਓ ਅੰਦਰ, ਨਾਲੇ ਆਪਾਂ ਬੱਚਾ ਦਿਖਾ ਦਈਏ।
ਮਾਈ ਪਾਸੇ ਮਾੜੀ ਡਰਦੀ ਆ ਮੜੀ।
ਮਿੱਤਰੋ ਸੁਬਾਹ ਸੂਈ ਹੈ ਤੇ ਵਜਨ ਕੰਨਿਓ ਸਿਹਤ ਪੱਖੋਂ ਬਹੁਤ ਚੰਗੀ ਹੈ, ਸਰੀਰ ਪੱਖੋਂ।
ਬਾਕੀ ਥੋੜ੍ਹੇ ਇਹਨਾਂ ਦੱਸ ਦਿਓ ਵੀ ਵੀ ਪੰਦਰਾਂ ਕੁ ਦਿਨ ਪਹਿਲਾਂ ਸੂਪੀ।
ਹਾਂਜੀ ਠੀਕ ਹੈ,
ਹਾਂ, ਐਂ ਜ਼ਰੂਰ ਦੱਸ ਦਿਓ, ਫਿਰ ਅਗਲਾ ਕਹਿੰਦਾ।
ਠੀਕ ਹੈ।
ਹਾਂ
ਵੀ ਮੰਨ ਲਾ ਥੋੜ੍ਹੀ ਜਿਹੀ ਪਹਿਲਾਂ ਸੂਈ ਵੀ ਹੈ ਹਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰ।
ਹਾਂ, ਪੰਦਰਾਂ ਦਿਨ ਪਹਿਲਾਂ ਸੂਪੀ। ਹਾਂ ਹਾਂ ਹਾਂ,
ਇਹ ਨੀ ਪਤਾ ਕੋਈ ਦਿਮਾਗ ਦਾ ਜਾਂ ਦੁੱਧ ਦਾ।
ਹਾਂ, ਦਿਨ ਨਾ ਭੁੱਲ ਗਏ ਹੋ ਕਿਤੇ।
ਇਹ ਵੀ ਗੱਲ ਬਿਲਕੁਲ
ਹਾਂ, ਵੀ ਕਈ ਵਾਰ ਅਸੀਂ
ਹਾਂ
ਸਾਡੇ ਹਿਸਾਬ ਦਾ।
ਤਾਂ ਆਪ ਕਹਿੰਦੇ ਆ ਵੀ ਮਤਲਬ ਬੰਦਾ ਨੂੰ ਕਹਿੰਦਾ।
ਹਾਂ, ਕਈ ਵਾਰ ਦਿਨ ਭੁੱਲ ਜਾਂਦੇ ਆਪਾਂ,
ਹਾਂ, ਵੀ ਆਪਾਂ ਨੂੰ ਦੱਸਣ ਦਾ ਵੀ ਹਰਜ ਹੈ।
ਹਾਂ, ਕਈ ਵਾਰੀ ਐਂ ਵੀ ਹੋ ਜਾਂਦਾ।
ਠੀਕ ਹੈ, ਕੋਈ ਫਰਕ ਨਹੀਂ ਪੈਂਦਾ ਹਨਾ, ਹਰ ਚੀਜ਼ ਹਾਂ ਕੱਲੀ ਕੱਲੀ, ਠੀਕ ਹੈ।
ਹਾਂ, ਨਹੀਂ ਆਪਾਂ ਦੱਸਣਾ ਪੂਰੀ ਗੱਲ, ਅਗਲਾ ਦੂਰੋਂ ਆਉਂਦਾ ਹੈ।
ਤੇ ਬੱਚਾ ਆਹ ਮਗਰ ਬੱਚੀ ਆ ਹਨਾ, ਹਾਂ ਥੋੜ੍ਹੀ ਜਿਹੀ ਕਮਜ਼ੋਰੀ ਆ ਹਨਾ,
ਹਾਂ, ਬੱਚੀ ਦੇਖ ਲਓ ਜੀ। ਹਾਂ, ਕਮਜ਼ੋਰ ਹੈ ਜੀ, ਤਾਂ ਤੁਹਾਨੂੰ ਦੱਸਿਆ।
ਠੀਕ ਹੈ, ਥੋੜ੍ਹੀ ਜਿਹੀ ਕਮਜ਼ੋਰੀ। ਉਹ ਦੁੱਧ ਦੁੱਧ ਪੀਤਾ,
ਹਾਂ ਹਾਂ,
ਹਾਂਜੀ, ਦੁੱਧ ਪੀਂਦੇ ਇਹ ਤਾਂ ਹੁਣੇ ਬੰਨ ਕੇ ਹਟੇ ਸਾਰਾ ਕੁਛ
ਠੀਕ ਹੈ, ਓਕੇ
ਬੰਨ ਕੇ ਹਟਿਆ
ਠੰਡ ਵਾਲਾ
ਓਕੇ
ਫੜੀ
ਪੀਣਾ ਸਾਰਾ।
ਚਲੋ।
ਅਜੀ ਸੰਗਲ ਪਾ ਡਰਦੀ ਹੈ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਮੁੱਲ ਪਚਾਨਵੇਂ ਹੈ ਨਾ, ਤੇ ਮਾਣ ਤਾਣ ਪਚਾਨਵੇਂ ਦੇ ਵਿੱਚੋਂ ਹੋ ਜਾਊਗਾ।
ਹਾਂਜੀ ਹਾਂਜੀ, ਥੋੜ੍ਹਾ ਕਰ ਦੇਂਗੇ।
ਤੇ ਪੂਰੀ ਡਿਟੇਲ ਤੁਹਾਨੂੰ ਆਪਾਂ ਦੇ ਦਿੱਤੀ ਹੈ। ਮਗਰ ਵੱਛੀ ਹੈ, ਸੁਬਾਹ ਸੂਈ ਹੈ, ਜੇਰ ਪੈ ਚੁੱਕੀ ਹੈ ਤੇ ਹਫ਼ਤੇ ਕੁ ਦੀ ਮਤਲਬ ਪਹਿਲਾਂ ਸੂਈ ਵੀ ਹੈ। ਕੋਈ ਖਾਸ ਗੱਲ ਨਹੀਂ ਮਿੱਤਰੋ, ਜਦੋਂ ਨੂੰ ਹਫ਼ਤੇ ਤਾਈਂ ਆ ਜਾਣੇ ਨੇ ਦੁੱਧ ਤੇ ਪੂਰਾ ਆ ਜਾਣਾ। ਤੇ ਪੱਚੀ ਛੱਬੀ ਲੀਟਰ ਕੱਢਿਆ ਵਾ।
ਹਾਂ, ਪੱਚੀ ਛੱਬੀ ਲੀਟਰ ਕੱਢਿਆ ਹੋਇਆ।
ਓਕੇ, ਧੰਨਵਾਦ।
ਉਹ ਵੀ ਪਸ਼ੂ ਜ਼ਿਆਦਾ ਆਪਣੇ, ਕੱਲੀ ਦਾ ਤੀਹ ਲੀਟਰ ਦੇ ਦੂ
ਠੀਕ ਹੈ, ਠੀਕ ਹੈ ਜੀ।
ਹਾਂ,
ਜੇ ਕੱਲੀ ਰੱਖਣੀ ਹੋਵੇ।
ਜੇ ਇਕੱਲੀ ਦੀ ਸਮਾਈ ਕਰਨੀ ਹੋਵੇ ਹੈ ਨਾ, ਹਾਂ ਤੁਹਾਡੇ ਕੋਲ ਕਾਫੀ ਪਸ਼ੂ ਹੈ।
ਹਾਂ, ਆਪਣੇ ਪਸ਼ੂ ਵਾਲੇ ਤੁਹਾਡੇ ਸਾਹਮਣੇ ਪਸ਼ੂ ਵਾਲੇ ਕਰਕੇ ਵੇਚਦੇ ਆ, ਪਸ਼ੂ
ਹੁਣ ਤੁਸੀਂ ਆਪ ਹੀ ਦੇਖ ਲਓ।
ਹਾਂ ਹਾਂ ਠੀਕ ਹੈ।
ਵਾਲੇ ਕਰਕੇ ਵੇਚਦੇ ਆ ਜੀ। ਹਾਂਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ।